ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਛੱਬੀ ਤੋਂ ਲੈ ਕੇ ਸਤਾਈ, ਅਠਾਈ, ਉਨੱਤੀ, ਤੀਹ ਪੰਜਾਬ ਦੇ ਮੌਸਮ ਦੀ ਕਿ ਜੂਨ ਮਹੀਨੇ ਦੇ ਵੀਰੋ ਜੋ ਇਹ ਲਾਸਟ ਚਾਰ ਪੰਜ ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਵੀਰੋ, ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ। ਟੈਂਪਰੇਚਰ ਪਿਛਲੇ ਲੰਘੇ ਦਿਨਾਂ ਦੇ ਮੁਕਾਬਲੇ ਤਕਰੀਬਨ ਵੀਰੋ ਅੱਜ ਤੋਂ ਬਾਅਦ ਦੋ ਤੋਂ ਚਾਰ ਡਿਗਰੀ ਆਪਾਂ ਨੂੰ ਘੱਟ ਦੇਖਣ ਨੂੰ ਮਿਲਣਗੇ। ਅੱਜ ਵੀ ਦਿਨ ਦਾ ਵੀਰੋ ਵੱਧ ਤੋਂ ਵੱਧ ਟੈਂਪਰੇਚਰ ਅਠੱਤੀ ਉਨਤਾਲੀ ਡਿਗਰੀ ਦੇ ਆਸ-ਪਾਸ ਰਹੇਗਾ, ਪਰ ਪੂਰਬੀ ਹਵਾਵਾਂ ਚੱਲਣ ਦੇ ਕਾਰਨ ਵੀਰੋ ਜਿੱਥੇ ਕਿਤੇ ਹਵਾ ਨਹੀਂ ਲੱਗਦੀ ਜਾਂ ਹਵਾਵਾਂ ਥੋੜ੍ਹੀਆਂ ਰੁਕਣਗੀਆਂ, ਰਫ਼ਤਾਰ ਘਟੇਗੀ, ਉਦੋਂ ਵੀਰੋ ਹੁੰਮਸ ਦਾ ਮਾਹੌਲ ਬਣੇਗਾ, ਜਿਸ ਦੇ ਕਾਰਨ ਚਿਪਚਿਪੀ ਗਰਮੀ ਤੋਂ ਰਾਹਤ ਚ ਨਹੀਂ ਮਿਲੇਗੀ। ਕਿਉਂਕਿ ਵੀਰੋ ਕਾਰਨ ਕੀ ਹੈ, ਇਹ ਹਵਾਵਾਂ ਦੇ ਵਿੱਚ ਨਮੀ ਬਹੁਤ ਹੈ, ਜੋ ਪੂਰਬ ਦੱਖਣ ਤੋਂ ਦਿਸ਼ਾ ਤੋਂ ਹਵਾਵਾਂ ਦੋ ਤਿੰਨ ਦਿਨ ਤੋਂ ਚੱਲ ਰਹੀਆਂ ਨੇ। ਪੰਜਾਬ ਦੇ ਵਿੱਚ ਵੀਰੋ ਨਮੀ ਬਹੁਤ ਵਧੀ ਹੋਈ ਹੈ, ਇਸੇ ਕਰਕੇ ਹੀ ਆਉਂਦੇ ਦਿਨਾਂ ਦੇ ਵਿੱਚ ਵੀਰੋ ਬਰਸਾਤ ਦੇ ਜੋ ਅਸਾਰ ਬਣਨਗੇ। ਬਾਕੀ ਮੌਨਸੂਨ ਵੀ ਨੇੜੇ ਪਹੁੰਚਣ ਦੀ ਕਗਾਰ ਤੇ ਵੀਰੋ, ਇੱਕ ਦੋ ਦਿਨ ਦੇ ਵਿੱਚ ਹੀ ਮਾਨਸੂਨ ਇੰਟਰ ਹੋ ਜਾਵੇਗਾ। ਇਸ ਕਰਕੇ ਵੀਰੋ ਪੰਜਾਬ ਦਾ ਮੌਸਮ ਅੱਜ ਤੋਂ ਹੀ ਆਪਾਂ ਨੂੰ ਬਦਲਦਾ ਦੇਖਣ ਨੂੰ ਮਿਲੇਗਾ। ਅੱਜ ਵੀਰੋ ਪੰਜਾਬ ਦੇ ਵਿੱਚ ਤਕਰੀਬਨ ਹਲਕੀ ਫੁਲਕੀ ਬੱਦਲਵਾਈ ਛਾਈ ਰਹੇਗੀ, ਧੁੱਪ ਮੱਧਮ ਰਹੇਗੀ, ਹਵਾਵਾਂ ਉੱਤਰ ਪੂਰਬ ਦੱਖਣ ਦਿਸ਼ਾ ਤੋਂ ਵੀਰੋ ਚੱਲਣਗੀਆਂ ਹਵਾਵਾਂ ਅਤੇ ਤੇਜ਼ ਰਫ਼ਤਾਰ ਦੀਆਂ ਹਵਾਵਾਂ ਚੱਲਣਗੀਆਂ ਵੀਰੋ। ਫਿਰ ਥੋੜ੍ਹੀ ਮੋਟੀ ਦਿਨ ਦੇ ਸਮੇਂ ਹਵਾਵਾਂ ਨੂੰ ਵਿੱਚ ਦੀ ਠੱਲ ਪੈ ਸਕਦੀ ਹੈ, ਪਰ ਤਕਰੀਬਨ ਵੀਰੋ ਹਵਾਵਾਂ ਓਵਰਆਲ ਚੱਲਦੀਆਂ ਹੀ ਰਹਿਣਗੀਆਂ। ਇਹਨਾਂ ਹਵਾਵਾਂ ਚੱਲਣ ਕਾਰਨ ਵੀਰੋ ਪੰਜਾਬ ਦੇ ਵਿੱਚ ਜੋ ਨਮੀ ਆ ਉਹ ਜ਼ਿਆਦਾ ਵਧੇਗੀ ਅਤੇ ਵਧਣ ਦੇ ਕਾਰਨ ਵੀਰੋ ਆਉਂਦੇ ਦਿਨਾਂ ਦੇ ਵਿੱਚ ਬਰਸਾਤ ਦੇ ਅਸਾਰ ਬਣਨਗੇ। ਪੂਰਬੀ ਹਵਾਵਾਂ ਦੇ ਕਾਰਨ ਵੀਰੋ ਜੋ ਮੌਨਸੂਨ ਦੀ ਚਾਲ ਵੀ ਥੋੜ੍ਹੀ ਜਿਹੀ ਸਹੀ ਰਫ਼ਤਾਰ 'ਤੇ ਆ ਰਹੀ ਹੈ। ਜੇਕਰ ਹਵਾਵਾਂ ਦੀ ਦਿਸ਼ਾ ਬਦਲਦੀ ਹੈ ਤਾਂ ਵੀਰੋ ਉਹਨੂੰ ਰਫ਼ਤਾਰ ਨੂੰ ਥੋੜ੍ਹੀ ਠੱਲ ਪੈਂਦੀ ਹੈ, ਉਹਨਾਂ ਦੀ ਚਾਲ ਵੀਰੋ ਹੌਲੀ ਹੋ ਜਾਂਦੀ ਹੈ। ਇਸ ਕਰਕੇ ਅਨੁਕੂਲ ਹੈ ਹਵਾ, ਇਸ ਕਰਕੇ ਮੌਨਸੂਨ ਆਪਣੀ ਰਫ਼ਤਾਰ ਨਾਲ ਅੱਗੇ ਵਧ ਰਹੀ ਹੈ। ਸੋ ਵੀਰੋ ਆਉਂਦੇ ਦਿਨਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਹੀ ਰਹਿਣਗੀਆਂ। ਹੁਣ ਵੀਰੋ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਬਰਸਾਤਾਂ ਵਾਲਾ ਹੀ ਰਹੇਗਾ। ਹੁਣ ਤੇ ਤਕਰੀਬਨ ਵੀਰੋ ਵੀਰੋ ਅੱਜ ਦੇ ਦਿਨ ਤੋਂ ਹੀ ਆਪਾਂ ਲਾ ਲਓ ਥੋੜ੍ਹੀ ਮੋਟੀ ਹਲਕੀ ਕਿਣਮਿਣ ਕਿਸੇ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਪਰ ਵੀਰੋ ਆਉਂਦੇ ਦਿਨਾਂ ਦੇ ਵਿੱਚ ਅੱਜ ਦੀ ਰਾਤ, ਕੱਲ੍ਹ ਦਾ ਦਿਨ, ਉਸ ਤੋਂ ਬਾਅਦ ਵੀਰੋ ਸਤਾਈ, ਅਠਾਈ, ਉਨੱਤੀ, ਤੀਹ, ਇੱਕ, ਦੋ, ਤਿੰਨ, ਚਾਰ ਜੁਲਾਈ ਤੱਕ ਇਹ ਜੋ ਹਫ਼ਤਾ ਹੋਵੇਗਾ ਵੀਰੋ ਤਕਰੀਬਨ ਬਰਸਾਤਾਂ ਵਾਲਾ ਹੀ ਹੋਵੇਗਾ। ਟੈਂਪਰੇਚਰ ਛੱਤੀ, ਸੈਂਤੀ, ਪੈਂਤੀ, ਛੱਤੀ, ਸੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ ਵੀਰੋ, ਟੈਂਪਰੇਚਰ ਜ਼ਿਆਦਾ ਨਹੀਂ ਵਧਣਗੇ। ਪਰ ਜਦੋਂ ਕਿਤੇ ਅਚਾਨਕ ਵੀਰੋ ਧੁੱਪ ਨਿਕਲੇਗੀ, ਧੁੱਪ ਦੇ ਵਿੱਚ ਆਪਾਂ ਨੂੰ ਗਰਮੀ ਦਾ ਅਹਿਸਾਸ ਹੋਵੇਗਾ, ਪਰ ਬਗੈਰ ਧੁੱਪ ਦੇ ਵੀਰੋ ਆਪਾਂ ਨੂੰ ਗਰਮੀ ਦਾ ਅਹਿਸਾਸ ਹੈ ਜੋ ਨਹੀਂ ਹੋਵੇਗਾ। ਸੋ ਆਉਂਦੇ ਦਿਨਾਂ ਵਿੱਚ ਵੀਰੋ ਮੀਂਹਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਜੋ ਗਰਮੀ ਸੀ ਜ਼ਿਆਦਾ, ਅੱਤ ਦੀ ਗਰਮੀ ਵੀਰੋ ਲੰਘ ਚੁੱਕੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਬਰਸਾਤਾਂ ਟੁੱਟਵੇਂ ਰੂਪ ਦੇ ਵਿੱਚ ਨਿਰੰਤਰ ਵੀਰੋ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਹੀ ਰਹਿਣਗੀਆਂ। ਬਾਕੀ ਵੀਰੋ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫੇਰ ਮੌਨਸੂਨ ਦੀ ਅਪਡੇਟ ਲੈ ਕੇ ਤੇ ਕਿੰਨਾ ਖੇਤਰਾਂ ਦੇ ਵਿੱਚ ਕਦੋਂ ਤੋਂ ਮੀਂਹ ਸ਼ੁਰੂ ਹੋਵੇਗਾ ਵੀਰੋ, ਸਾਰੀ ਜਾਣਕਾਰੀ ਜਿਵੇਂ ਆਪਾਂ ਨੂੰ ਮਿਲੂਗੀ ਆਪਾਂ ਸਾਰੀ ਸਮੇਂ ਤੇ ਸਹੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਸੋ ਵੀਰੋ ਰਾਤ ਦੇ ਟੈਂਪਰੇਚਰ ਫਿਲਹਾਲ ਆਪਾਂ ਨੂੰ ਅਠਾਈ, ਸਤਾਈ, ਅਠਾਈ ਡਿਗਰੀ ਦੇ ਆਸ-ਪਾਸ ਦੇਖਣ ਨੂੰ ਮਿਲਣਗੇ। ਪਿਛਲੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਦੇ ਵਿੱਚ ਇੱਕ ਦੋ ਡਿਗਰੀ ਦੀ ਗਿਰਾਵਟ ਆਪਾਂ ਨੂੰ ਦੇਖਣ ਨੂੰ ਮਿਲੀ ਹੈ। ਅੱਜ ਵੀਰੋ ਬੱਦਲਾਂ ਦੀ ਆਵਾਜਾਈ ਬਣੀ ਰਹੀ, ਕਿਤੇ ਹਲਕੀ ਕਿਤੇ ਸੰਘਣੀ, ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ। ਤਕਰੀਬਨ ਵੀਰੋ ਬਰਸਾਤ ਦੇ ਅਸਾਰ ਵੀ ਕੁਝ ਖੇਤਰਾਂ ਦੇ ਵਿੱਚ ਬਣੇ ਹੋਏ ਨੇ। ਬਾਕੀ ਵੀਰੋ ਆਪਾਂ ਸਾਰੀ ਜਾਣਕਾਰੀ ਲੈ ਕੇ ਸ਼ਾਮ ਦੀ ਵੀਡੀਓ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਮੌਸਮ ਦੀ ਹਰ ਸਹੀ ਤੋਂ ਸਟੀਕ ਜਾਣਕਾਰੀ ਲਈ ਵੀਰੋ ਚੈਨਲ Chahal kheti sewa centre ਨਾਲ ਬਣੇ ਰਹਿਓ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।